ਦੇਖੋ, ਇਹ ਪਿੰਡ ਮੁੱਲਾ ਕਾਲਾ ਜਿਹੜਾ ਆ ਬੜਾ ਸ਼ਹਿਰ ਦੇ ਲਾਗੇ ਬਿਲਕੁਲ ਪਿੰਡ ਆ ਤੇ ਪੁਰਾਣਾ ਪਿੰਡ ਆ। ਇੱਥੇ ਅੱਜ ਤੁਸੀਂ ਦੇਖ ਹੀ ਲਿਆ ਆ ਵੀ ਜੋ ਪਿਛਲੇ ਸਮੇਂ 'ਚ ਮੈਂ ਕਹਿ ਸਕਦਾ ਵੀ ਸਮਾਂ ਹੀ ਕੋਈ ਇਹੋ ਜਿਹਾ ਸੀਗਾ ਵੀ ਜਿਹੜਾ ਕਾਂਗਰਸ ਪਾਰਟੀ ਤੋਂ ਲੋਕ ਟੁੱਟ ਕੇ ਨਵਾਂ ਬਦਲ ਲੱਭਦੇ ਸੀਗੇ, ਕੋਈ ਵੀ ਕਿਸੇ ਹੋਰ ਬੰਨੇ ਜਾ ਕੇ ਸ਼ਾਇਦ ਉਹਨਾਂ ਨੂੰ ਬਹੁਤ ਸੁੱਖ ਸਹੂਲਤਾਂ ਤੇ ਬੜਾ ਵਧੀਆ ਲੀਡਰ ਮਿਲ ਜਾਣੇ ਆ। ਉਹ ਲੋਕਾਂ ਨੇ ਪਿਛਲੇ ਸਾਢੇ ਤਿੰਨ ਸਾਲ ਦੇ ਵਿੱਚ ਦੇਖ ਲਿਆ ਵੀ ਕਿਤੇ ਕਿਸੇ ਨੂੰ ਕੁਝ ਨਹੀਂ ਮਿਲਿਆ। ਵਿਕਾਸ ਸੀ ਜਿਹੜਾ ਜਿੱਥੇ ਸ਼ੁਰੂ ਕੀਤਾ, ਜਿੱਥੇ ਕੀਤਾ ਸੀ ਉੱਥੇ ਹੀ ਖੜਾ ਆ। ਵਿਕਾਸ ਕੀ, ਇੱਥੇ ਤੇ ਵਿਨਾਸ਼ ਹੋ ਗਿਆ। ਅੱਜ ਲੋਕ ਫਿਰ ਦੁਬਾਰਾ ਕਾਂਗਰਸ ਪਾਰਟੀ ਨਾਲ ਔਰ ਆਪਣੇ ਮੇਰੇ ਨਾਲ ਜੁੜ ਰਹੇ ਆ ਔਰ ਸੁਲਤਾਨਪੁਰ ਲੋਧੀ ਆਉਣ ਵਾਲੇ ਦਿਨਾਂ ਦੇ ਵਿੱਚ, ਆਉਣ ਵਾਲਾ ਸਮਾਂ ਜਿਹੜਾ ਉਹ ਕਾਂਗਰਸ ਸਰਕਾਰ ਦਾ ਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਦੇ ਵਿੱਚ ਹਿੱਸਾ ਹੀ ਪਾਵਾਂਗੇ ਔਰ ਸਰਕਾਰ ਦੇ ਵਿੱਚ ਹਿੱਸਾ ਪਾ ਕੇ ਜਿਹੜਾ ਸੁਲਤਾਨਪੁਰ ਦਾ ਇਹਨਾਂ ਨੇ ਸੱਤਿਆਨਾਸ਼ ਕੀਤਾ ਹੈ ਉਹਨੂੰ ਠੀਕ ਕੀਤਾ ਜਾਵੇਗਾ।
ਵਿਕਾਸ ਦੀ ਗੱਲ ਹੋਈ ਸੀ, ਵਿਕਾਸ ਦੀ ਗੱਲ ਛਿੜੀ ਤਾਂ ਗੱਲ ਕਰੀ ਜਾਵੇ ਇੱਥੋਂ ਦੇ ਵਿਧਾਇਕ ਤੇ ਹਲਕਾ ਇੰਚਾਰਜ ਤਾਂ ਆਪਸ ਵਿੱਚ ਭਿੜੇ ਹੋਏ ਨੇ। ਹਾਲਾਂਕਿ ਵਿਕਾਸ ਦੀ ਗੱਲ ਘੱਟ ਹੋ ਰਹੀ ਆ ਤੇ ਆਪਸ ਵਿੱਚ ਇੱਕ ਦੂਜੇ ਤੇ ਜਿਹੜੀ ਖਿੱਚੋਤਾਣ ਜ਼ਿਆਦਾ ਬਣੀ ਹੋਈ ਹੈ। ਕੀ ਕਹਿਣਾ ਇਸ ਬਾਰੇ?
ਨਹੀਂ, ਦੇਖੋ, ਉਹਨਾਂ ਕੋਲ ਵਿਚਾਰਿਆਂ ਕੋਲ ਹੈ ਕੁਛ ਨਹੀਂ ਕਰਨ ਨੂੰ। ਕੋਈ ਵਿਕਾਸ ਦੀ ਗੱਲ ਤੇ ਉਹ ਕਰ ਸਕਦਾ ਜਿਹਨੇ ਵਿਕਾਸ ਕਰਾਇਆ ਹੋਵੇ, ਜਿਹਨੇ ਕੀਤਾ ਹੀ ਕੁਛ ਨਾ ਹੋਵੇ ਤਾਂ ਉਹਨੇ ਵਿਚਾਰੇ ਨੇ ਖਿੱਚੋਤਾਣੀ ਕਰਨੀ ਆ, ਉਹਨੇ ਕੀ ਗੱਲ ਕਰਨੀ ਆ ਜਿਹਨੇ ਕੀਤਾ ਹੀ ਕੁਛ ਨਾ ਹੋਵੇ। ਆ ਮੈਂ ਤਾਂ ਦੇਖਦਾ ਜੀ ਤਲਵੰਡੀ ਵਾਲੀ ਸੜਕ ਸਾਢੇ ਤਿੰਨ ਸਾਲ 'ਚ ਬਣੀ ਤੁਹਾਡੀ ਸਰਕਾਰ 'ਚ, ਉਹ ਕਹਿੰਦੇ ਜੀ ਉਹ ਖਰਾਬ ਆ, ਤਾਂ ਉਹਨੂੰ ਚੈੱਕ ਕਰੋ। ਪਹਿਲੀ ਗੱਲ ਤਾਂ ਉੱਥੇ ਜਿਹੜੀਆਂ ਲਾਈਟਾਂ ਸੀ ਕਿੱਧਰ ਗਈਆਂ, ਉਹਦੀ ਕੋਈ ਗੱਲ ਹੀ ਨਹੀਂ ਕਰਦਾ। ਡਡਵਿੰਡੀ ਤੱਕ ਲਾਈਟਾਂ ਲਵਾਈਆਂ ਸੀ, ਤਲਵੰਡੀ ਤੱਕ ਲਾਈਟਾਂ ਲਵਾਈਆਂ ਸੀ, ਕਿੱਥੇ ਗਈਆਂ ਉਹ ਲਾਈਟਾਂ? ਗੱਲ ਜਿਹੜੀ ਕਰਨ ਵਾਲੀ ਉਹ ਤਾਂ ਕਰਦਾ ਕੋਈ ਨਹੀਂ, ਬਸ ਟਾਈਮ ਪਾਸ ਕਰ ਰਿਹਾ ਵੀ ਸਾਢੇ ਤਿੰਨ ਸਾਲ ਹੋ ਗਏ ਗੱਲਾਂ ਬਾਤਾਂ ਨਾਲ ਲੋਕਾਂ ਨੂੰ ਕਿੱਦਾਂ ਟਾਈਮ ਪਾਸ ਕਰਨਾ। ਹਜੇ ਤੱਕ ਵੀ ਡਰਾਵੇ ਇਹਨਾਂ ਨੂੰ ਸੁਪਨੇ ਆਈ ਜਾਂਦੇ ਆ ਵੀ ਹਰ ਗੱਲ 'ਤੇ ਜਿੱਥੇ ਨਾਂ ਲੈਣ ਲੱਗ ਪੈਂਦੇ ਆ। ਤਾਂ ਇਸ ਕਰਕੇ ਕੰਮ ਦੀ ਗੱਲ ਕਰੋ, ਕੰਮ ਦੀ ਗੱਲ ਇਹਨਾਂ ਕੋਲ ਕਰਨ ਨੂੰ ਕੋਈ ਨਹੀਂ। ਕੰਮ ਤੇ ਲੋਕਾਂ ਨੇ ਦੇਖ ਲਿਆ ਵਿਚਾਰਿਆਂ ਨੇ, ਸਾਢੇ ਤਿੰਨ ਸਾਲ 'ਚ ਕੁਝ ਨਹੀਂ ਹੋਇਆ। ਆਉਣ ਵਾਲਾ ਸਮਾਂ ਜਿਹੜਾ ਆ ਉਹ ਕਾਂਗਰਸ ਸਰਕਾਰ ਦਾ ਹੋਊਗਾ, ਕਾਂਗਰਸ ਪਾਰਟੀ ਦਾ ਹੋਊਗਾ ਔਰ ਪੰਜਾਬ ਦੇ ਵਿੱਚ ਤੁਸੀਂ ਦੇਖੋਗੇ ਵਿਕਾਸ ਜਿਹੜਾ ਬੁਲੰਦੀਆਂ ਛੂਹੂਗਾ।
ਆਮ ਤੌਰ ਤੇ ਇਹ ਵੀ ਦੇਖਿਆ ਗਿਆ ਸੀਗਾ ਕਿ ਜਿਸ ਵੇਲੇ ਆਮ ਆਦਮੀ ਪਾਰਟੀ ਆਈ ਸੀ ਤੇ ਇਹਨਾਂ ਨੇ ਇਹਨਾਂ ਵੱਲੋਂ ਇਹ ਵੀ ਕਿਹਾ ਗਿਆ ਸੀ ਕਿ ਅਸੀਂ ਆਪਣੇ ਵਰਕਰਾਂ ਦਾ ਸਨਮਾਨ ਕਰਦੇ ਹਾਂ। ਤੇ ਜੇਕਰ ਸੁਲਤਾਨਪੁਰ ਲੋਧੀ ਦੀ ਗੱਲ ਕੀਤੀ ਜਾਵੇ ਤਾਂ ਇੱਥੋਂ ਦੇ ਹਲਕਾ ਇੰਚਾਰਜ ਜਿਹੜੇ ਨੇ, ਤੁਹਾਡੇ ਹੁੰਦਿਆਂ ਤੁਸੀਂ ਆਪਣੇ ਵਰਕਰਾਂ ਨੂੰ ਜਿਹੜੇ ਅਹੁਦੇ ਨਿਵਾਜਦੇ ਰਹੇ ਹੋ ਤੇ ਇਹਨਾਂ ਨੇ ਖੁਦ ਜਿਹੜਾ ਕਿ ਇੰਪਰੂਵ ਟਰਸਟ ਦਾ ਜਿਹੜਾ ਅਹੁਦਾ ਮਿਲਿਆ ਤੇ ਖੁਦ ਹਲਕਾ ਇੰਚਾਰਜ।
ਉਹ ਬੜੀ ਹੈਰਾਨੀ ਹੋਈ ਆ ਵੀ ਦੇਖੋ ਜਿਹੜਾ ਅਹੁਦਾ ਵਰਕਰਾਂ ਦਾ ਹੁੰਦਾ ਆ, ਹੁਣ ਇੰਪਰੂਵਮੈਂਟ ਟਰਸਟ ਹੋਈ, ਮਾਰਕੀਟ ਕਮੇਟੀ ਹੋਈ ਜਾਂ ਇਹੋ ਜਿਹੜੇ ਅਹੁਦੇ ਹੋਏ, ਇਹ ਹਮੇਸ਼ਾ ਇੱਕ ਵਰਕਰ ਜਿਹੜਾ ਪਾਰਟੀ ਲਈ ਕੰਮ ਕਰਦਾ ਉਹਦਾ ਹੁੰਦਾ, ਨਾ ਕਿ ਹਲਕਾ ਇੰਚਾਰਜ ਦਾ। ਹਲਕਾ ਇੰਚਾਰਜ ਦਾ ਅਹੁਦਾ ਬਹੁਤ ਵੱਡਾ ਹੁੰਦਾ ਆ ਤੇ ਪਤਾ ਨਹੀਂ ਇਹਨਾਂ ਨੇ ਕਿੱਦਾਂ ਕੀ ਕਿੱਦਾਂ ਲੈ ਲਿਆ ਜਾਂ ਕੀ ਕਰ ਲਿਆ। ਇਹ ਤੇ ਵਰਕਰ ਲਈ ਅਹੁਦੇ ਹੁੰਦੇ ਆ ਤੇ ਵਰਕਰ ਵਿਚਾਰੇ ਕਿੱਥੇ ਜਾਣਗੇ? ਇਹਦਾ ਮਤਲਬ ਵਰਕਰ ਤੇ ਫਿਰ ਕੰਮ ਕਰਨ ਦਾ ਕੋਈ ਫਾਇਦਾ ਹੀ ਨਹੀਂ ਵਰਕਰਾਂ ਨੂੰ ਪਾਰਟੀ ਲਈ। ਪਾਰਟੀ ਲਈ ਤਾਂ ਫਾਇਦਾ ਵਰਕਰਾਂ ਨੂੰ, ਹਰ ਬੰਦਾ ਸੋਚਦਾ ਵੀ ਮੈਂ ਕੰਮ ਕੀਤਾ ਤੇ ਮੇਰਾ ਜਿਹੜਾ ਆ ਉਹਦੇ 'ਚ ਮਾਣ ਸਤਿਕਾਰ ਹੋਵੇ, ਇਹਦੇ 'ਚ ਮਾਣ ਸਤਿਕਾਰ ਹੀ ਕੋਈ ਨਹੀਂ।
ਕੁੱਲ ਮਿਲਾ ਕੇ ਫਿਰ ਸੁਲਤਾਨਪੁਰ ਲੋਧੀ ਦਾ ਇਸ ਵਕਤ ਮੌਜੂਦਾ ਹਾਲਾਤ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਮੈਨੂੰ ਨਹੀਂ ਦਿਖਦਾ ਵੀ ਦੋ ਸਾਲ ਡੇਢ ਸਾਲ ਜਿਹੜਾ ਰਹਿ ਗਿਆ ਉਹਦੇ ਵਿੱਚ ਸੁਲਤਾਨਪੁਰ ਲੋਧੀ ਦੀ ਹਾਲਾਤ ਜਿਹੜੀ ਆ ਉਹ ਕੋਈ ਸੁਧਰਨ ਵਾਲੀ ਆ।
ਟੁੱਟੀਆਂ ਪਈਆਂ ਪੱਟੀਆਂ ਪਈਆਂ ਸੜਕਾਂ, ਕੋਈ ਛੱਡਦੇ ਨਹੀਂ, ਕੋਈ ਕੁਛ ਨਹੀਂ ਕਰਦੇ। ਸੀਵਰੇਜ ਜਿਹੜਾ ਆ ਉਹ ਕਿੱਥੋਂ ਪਿਆ, ਕਿੱਥੇ ਨਹੀਂ ਪਿਆ, ਕੋਈ ਚੈੱਕ ਕਰਨ ਵਾਲਾ ਨਹੀਂ। ਵਾਟਰ ਸਪਲਾਈ ਕਿੱਥੇ ਤੱਕ ਪਈ ਆ, ਕਿੱਥੋਂ ਤੱਕ ਨਹੀਂ ਪਈ, ਉਹ ਕੋਈ ਚੈੱਕ ਕਰਨ ਵਾਲਾ ਨਹੀਂ। ਇਹ ਤੇ ਹਾਲਾਤ ਬਹੁਤ ਮਾੜੇ ਆ। ਸਿਰ 'ਤੇ ਕਹਿੰਦੇ ਨਾ, ਜਦੋਂ ਸਿਰ 'ਤੇ ਹੈੱਡ ਨਹੀਂ ਕੋਈ ਹੁੰਦਾ ਉਦੋਂ ਹਾਲਾਤ ਇੱਦਾਂ ਹੀ ਹੁੰਦੇ ਆ। ਪਰਿਵਾਰ ਦੇ ਵਿੱਚ ਕੋਈ ਹੈੱਡ ਨਾ ਚੰਗਾ ਹੋਵੇ ਕੰਮ ਕਰਨ ਵਾਲਾ ਤੇ ਪਰਿਵਾਰ ਖਿੱਲਰ ਜਾਂਦਾ। ਇੱਥੇ ਸੁਲਤਾਨਪੁਰ ਦੇ ਵਿੱਚ ਤਾਂ ਹੈ ਕੋਈ ਹੈ ਹੀ ਨਹੀਂ। ਅਸਲ 'ਚ ਇੱਥੇ ਕੋਈ ਰਹਿਣ ਵਾਲਾ ਹੋਵੇ ਨਾ, ਪਤਾ ਲੱਗੇ ਵੀ ਜਿਹਨੂੰ ਦੁੱਖ ਹੋਵੇ ਵੀ ਆਹ ਮੇਰਾ ਏਰੀਆ ਆ, ਮੇਰੇ ਏਰੀਆ ਦੇ ਵਿੱਚ ਆਹ ਚੀਜ਼ਾਂ ਹੈ ਨਹੀਂ ਗੀਆਂ। ਲਾਈਟਾਂ ਅੱਗੇ ਸਾਰੇ ਸ਼ਹਿਰ ਦੇ ਵਿੱਚ ਜਗਦੀਆਂ ਹੁੰਦੀਆਂ ਸੀ। ਸ਼ਹਿਰ ਦੇ ਵਿੱਚ ਤੁਸੀਂ ਪੰਜ ਪੰਜ ਕਿਲੋਮੀਟਰ ਤੱਕ ਐਂਟਰ ਕਰੋ ਤੇ ਤੁਹਾਨੂੰ ਲਾਈਟਾਂ ਸਵਾਗਤ ਕਰਦੀਆਂ ਸੀ, ਸੁਲਤਾਨਪੁਰ ਲੋਧੀ ਦੇ ਵਿੱਚ ਆ ਗਏ। ਵਹੀਂ ਦੇ ਕੰਢੇ ਤੇ ਰਾਤ ਨੂੰ ਸੈਰ ਕਰੋ, ਤੁਹਾਨੂੰ ਲਾਈਟਾਂ ਜਗਦੀਆਂ ਹੁੰਦੀਆਂ ਸੀ ਵੀ ਸੈਰ ਕਰਦੇ ਆ, ਕੋਈ ਡਰ ਡੁੱਕਰ ਨਹੀਂ। ਚੋਰੀ, ਲੁੱਟ ਖੋਹ, ਨਸ਼ਾ, ਹਰ ਚੀਜ਼ ਇੰਨੀ ਵੱਧ ਗਈ ਆ ਵੀ ਲੋਕੀ ਵਿਚਾਰੇ ਦਿਨੇ ਬਾਹਰ ਨਹੀਂ ਨਿਕਲਦੇ, ਰਾਤ ਨੂੰ ਤਾਂ ਬਹੁਤ ਦੂਰ ਦੀ ਗੱਲ।
ਤੇ ਚੀਮਾ ਕੀ ਵਾਅਦਾ ਕਰਨਾ ਚਾਹੁੰਦੇ ਨੇ ਇਸ ਵਕਤ ਸ਼ਹਿਰ ਵਾਸੀਆਂ ਨੂੰ?
ਮੈਂ ਸ਼ਹਿਰ ਵਾਸੀਆਂ ਨਾਲ ਵਾਅਦਾ ਤੇ ਲੋਕਾਂ ਨੂੰ ਪਤਾ ਆ ਸਾਰਿਆਂ ਨੂੰ ਵੀ ਕੰਮ ਕਰ ਕੀਤਾ ਆ ਤਾਂ ਕੰਮ ਕਰਾਂਗੇ। ਕੰਮ ਜਿਹੜਾ ਤਾਂ ਕਰਾਂ ਕੀਤਾ ਆ ਵੀ ਲੋਕਾਂ ਨੇ ਪਿਛਲੇ ਪੰਜ ਸਾਲ ਕੰਮ ਦੇਖਿਆ ਵੀ ਇੱਕ ਇੰਚ ਸ਼ਹਿਰ ਦਾ ਕਦੇ ਕੱਚਾ ਨਹੀਂ ਸੀਗਾ, ਕਿਸੇ ਬੰਨੇ ਕੋਈ ਤਕਲੀਫ ਨਹੀਂ ਸੀ।
ਦੀਪ ਸਿੰਘ ਆ ਜੀ, ਪਿੰਡ ਮੇਰਾ ਮੁੱਲਾ ਕਾਲਾ ਔਰ ਅਸੀਂ ਕਾਂਗਰਸ ਪਾਰਟੀ ਤੋਂ ਬੜੇ ਚਿਰ ਤੋਂ ਜੁੜੇ ਹੋਏ ਹਾਂ। ਸਾਡੇ ਦਾਦੇ ਪੜਦਾਦੇ ਕਾਂਗਰਸ ਪਾਰਟੀ ਦੇ ਨਾਲ ਜੁੜੇ ਹੋਏ ਆ ਤੇ ਅੱਜ ਦੀ ਜਿਹੜੀ ਮੀਟਿੰਗ ਹੈ ਅਸੀਂ ਆਪਣੇ ਪਿੰਡ ਵਿੱਚ ਅਰੇਂਜ ਇਸ ਕਰਕੇ ਕਰਵਾਈ ਹੈ ਕਿ ਪਿਛਲੇ ਸਮੇਂ ਤੋਂ ਅਸੀਂ ਦੇਖ ਰਹੇ ਹਾਂ ਕਿ ਕੋਈ ਵੀ ਜਿਹੜਾ ਸੁਲਤਾਨਪੁਰ ਲੋਧੀ ਨੂੰ ਲੈ ਕੇ ਦੇਖ ਲਓ ਜਾਂ ਪਿੰਡਾਂ ਨੂੰ ਲੈ ਕੇ ਦੇਖ ਲਓ, ਜਿਹੜੇ ਐਮ ਐਲ ਏ ਸਾਹਿਬ ਬਣੇ ਹੋਏ ਆ ਉਹਨਾਂ ਨੇ ਕੋਈ ਕੰਮ ਕਾਰ ਨਹੀਂ ਕੀਤਾ ਹੋਇਆ। ਤੇ ਅਸੀਂ ਮੈਂ ਆਪਣੇ ਜਰੀਏ ਜਾਂ ਨਿਊਜ਼ ਦੇ ਜਰੀਏ ਜਰੀਏ ਕਹਿ ਲਓ, ਇਹ ਸਾਰੇ ਜਿੰਨੇ ਵੀ ਸੱਜਣ ਨੇ, ਜਿੰਨੇ ਵੀ ਜਨਤਾ ਹੈ, ਸਾਰਿਆਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦਾ ਕਿ ਆਪਾਂ ਸਾਰੇ ਜਣੇ ਫਿਰ ਇੱਕ ਵਾਰ ਇਕਜੁੱਟ ਹੋਈਏ ਤੇ ਚੀਮਾ ਸਾਹਿਬ ਨੂੰ ਜਿਤਾਈਏ, ਨਵਤੇਜ ਸਿੰਘ ਚੀਮਾ ਜੀ ਨੂੰ, ਕਾਂਗਰਸ ਪਾਰਟੀ ਨੂੰ ਜਿਤਾਈਏ। ਜੋ ਆਪਣੇ ਸਾਰੇ ਆਪਾਂ ਦੇਖਦੇ ਹਾਂ ਸੁਲਤਾਨਪੁਰ ਦੇ ਹਾਲਾਤ ਜਾਂ ਕਹਿ ਲਓ ਪਿੰਡਾਂ ਦੇ ਹਾਲਾਤ ਦੇਖਦੇ ਹਾਂ, ਜਿਹੜੇ ਕੰਮ ਨਹੀਂ ਹੋਏ ਇਹ ਹੋਣ। ਕੁਝ ਸਮੇਂ ਤੋਂ ਪਹਿਲਾਂ ਪਿਛਲੇ ਦੌਰ ਦੇ ਵਿੱਚ ਕਾਂਗਰਸ ਪਾਰਟੀ ਤੋਂ ਜਿੰਨੇ ਵੀ ਟੁੱਟ ਕੇ ਹੋਰ ਪਾਰਟੀਆਂ ਨਾਲ ਜੁੜੇ ਆ, ਉਹਨਾਂ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਆਪਾਂ ਸਾਰੇ ਜਾਣੇ ਇੱਕ ਵਾਰ ਫਿਰ ਇਕਜੁੱਟ ਇਕਮੁੱਠ ਹੋਈਏ ਤੇ ਕਾਂਗਰਸ ਪਾਰਟੀ ਦੇ ਨਾਲ ਜੁੜੀਏ, ਨਵਤੇਜ ਸਿੰਘ ਚੀਮਾ ਜੀ ਦੇ ਨਾਲ ਜੁੜੀਏ ਤੇ ਇਹਨਾਂ ਨੂੰ ਜਿਹੜਾ ਐਤਕੀ ਵਾਲੀ ਸੀਟ ਜਿਹੜੀ ਜਿਤਾਈਏ।
ਤੇ ਪਹਿਲੋਂ ਅਸੀਂ ਚਲੋ ਟੁੱਟ ਗਏ ਸੀਗੇ, ਹੁਣ ਫੇਰ ਅਸੀਂ ਇਸ ਪਰਿਵਾਰ ਦੇ ਨਾਲ, ਕਾਂਗਰਸ ਪਰਿਵਾਰ ਦੇ ਨਾਲ ਅਸੀਂ ਫੇਰ ਅੱਜ ਤੋਂ ਜੁੜ ਗਏ ਹਾਂ ਜੀ।
ਹੁਣ ਤੇ ਜਿਹੜੇ ਹਾਲਾਤ ਆ ਉਹ ਕਿਹੋ ਜਿਹੇ ਨੇ ਸੁਲਤਾਨਪੁਰ ਲੋਧੀ ਦੇ ਜੇਕਰ ਗੱਲ ਕੀਤੀ ਜਾਵੇ?
ਹੁਣ ਗੱਲ ਇਹ ਆ ਜੀ, ਪਹਿਲੋਂ ਸਾਢੇ ਪੰਜ ਸੌ ਸਾਲੇ ਤੇ ਇੰਨੀਆਂ ਵਧੀਆ ਸੜਕਾਂ ਸੀ, ਇੰਨਾ ਸੋਹਣਾ ਸ਼ਹਿਰ ਸੀਗਾ, ਅੱਜ ਤੇ ਕੁਛ ਨਹੀਂ ਹਾਲ ਹੈਗਾ ਜੀ।
ਮਤਲਬ ਵਿਕਾਸ ਕਰਾਇਆ ਇਹਨਾਂ ਨੇ?
ਹਾਂਜੀ, ਇਹਨਾਂ ਨੇ ਪੂਰਾ ਵਿਕਾਸ ਕਰਾਇਆ ਜੀ, ਨਵਤੇਜ ਸਿੰਘ ਚੀਮਾ ਜੀ ਨੇ। ਹਾਂਜੀ,
ਹੁਣ ਦੁਬਾਰਾ ਵਾਪਸ ਆਏ ਹੋ, ਕਿਹੋ ਕਿਹੋ ਜਿਹਾ ਮਹਿਸੂਸ ਕਰਦੇ ਹੋ?
ਬਹੁਤ ਵਧੀਆ ਮਹਿਸੂਸ ਕਰਦੇ ਜੀ, ਅਸੀਂ ਆਪਦੇ ਪਰਿਵਾਰ ਨਾਲ ਜੁੜ ਗਏ ਹਾਂ ਜੀ, ਬਹੁਤ ਖੁਸ਼ੀ ਵਾਲੀ ਗੱਲ ਆ ਜੀ। ਹਾਂਜੀ
ਭਵਿੱਖ ਵਿੱਚ ਸਾਥ ਦਿਓਗੇ ਪੂਰਾ ਡਟ ਕੇ?
ਹਾਂਜੀ, ਬਿਲਕੁਲ ਜੀ, ਡਟ ਕੇ ਖੜੇ ਜੀ, ਮੋਢੇ ਨਾਲ ਮੋਢਾ ਜੋੜ ਕੇ ਖੜੇ ਹਾਂ ਜੀ ਸਰਦਾਰ ਨਵਤੇਜ ਸਿੰਘ ਚੀਮਾ ਜੀ ਦੇ ਨਾਲ।